ਜੀ ਕੀ ਫਤਿਹ। ਰੋਜ਼ ਅਰਦਾਸ ਤੋਂ ਬਾਅਦ ਪੜ੍ਹਦੇ ਹਾਂ ਕਿ ਸਗਲ ਦੁਆਰ ਕੋ ਛਾਡਿ ਕੈ ਗਹਿਓ ਤੁਹਾਰੋ ਦੁਆਰ, ਬਾਂਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਰੋਜ਼ ਪੜ੍ਹਦੇ ਹਾਂ, ਪਰ ਕਦੇ ਵਿਚਾਰ ਕੇ ਵੀ ਦੇਖਿਆ ਹੈ ਜਾਂ ਆਪਾਂ ਉੱਦਾਂ ਹੀ ਹੇਕਾਂ ਹੀ ਲਾ ਲਾ ਕੇ ਪੜ੍ਹੀ ਜਾਂਦੇ ਹਾਂ? ਤੇ ਜਾਂ ਜੇ ਵਿਚਾਰਿਆ ਆ ਤਾਂ ਅਸੀਂ ਇਹਨੂੰ ਆਪਣੇ ਜੀਵਨ ਵਿੱਚ ਕਿੱਥੇ ਕੁ ਤੱਕ ਢੁਕਾਇਆ? ਭਾਵ ਕਹਿਣ ਦਾ ਮਹਾਰਾਜ ਜੀਆਂ ਦਾ ਕਿ ਹੇ ਵਾਹਿਗੁਰੂ, ਮੈਂ ਸਾਰੇ ਦਰ ਛੱਡ ਦਿੱਤੇ, ਭਾਵ ਕਿ ਮੜ੍ਹੀ ਮਸਾਣੀ, ਜੜੇ ਜਠੇਰੇ, ਬਾਬੇ ਡੇਰੇ ਤੇ ਹੋਰ ਅਨੇਕ ਤਰ੍ਹਾਂ ਦੀਆਂ, ਕੋਈ ਦੇਵੀ ਦੇਵਤੇ, ਕੋਈ ਹੋਰ ਮਸਤ ਕੀ ਤਾਂ ਕੋਈ ਆਹ ਜਿਹੜੇ ਹੈਗੇ ਸਰਬਰੀਏ ਕੀ ਤਾਂ ਗੁੱਗੇ ਕੀ, ਸਾਰੇ ਹੀ ਟੋਟਲੀ ਜਿਨ੍ਹਾਂ ਦੀ ਵੀ ਮਾਨਤਾ ਹੈ ਦੁਨੀਆ ਦੇ ਵਿੱਚ। ਮਹਾਰਾਜ ਕਹਿੰਦੇ ਸਗਲ ਦੁਆਰ ਕੋ, ਸਾਰੇ ਦਰਵਾਜ਼ੇ, ਸਾਰੇ ਘਰ ਛੱਡ ਦਿੱਤੇ। ਸਗਲ ਦੁਆਰ ਕੋ ਛਾਡਿ ਕੇ ਗਹਿਓ, ਗਹਿਓ ਮਤਲਬ ਪਕੜਨਾ, ਗਹਿਓ ਮਤਲਬ ਪਕੜਿਆ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ ਨਾ, ਰਾਮ ਨਾਮ ਉਰ ਮੈਂ ਗਹਿਓ ਤੇ ਜਾਂ ਕੈ ਸਮ ਨਹੀਂ ਗਹਿਓ। ਉਰ ਮਤਲਬ ਹਿਰਦਾ, ਗਹਿਓ ਮਤਲਬ ਪਕੜਨਾ, ਧਾਰਨ ਕਰਨਾ। ਆਖਣ ਲੱਗੇ ਰਾਮ ਦੇ ਨਾਮ ਨੂੰ ਹਿਰਦੇ ਵਿੱਚ ਧਾਰਨ ਕਰ ਲੈ, ਜਿਹਦੇ ਬਰਾਬਰ ਹੋਰ ਕੋਈ ਨਹੀਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਸਗਲ ਦੁਆਰ ਕੋ ਛਾਡਿ ਕੇ ਗਹਿਓ ਤੁਹਾਰੋ ਦੁਆਰ। ਹੇ ਵਾਹਿਗੁਰੂ, ਮੈਂ ਸਾਰੇ ਦਰ ਛੱਡ ਕੇ ਮੈਂ ਸਿਰਫ ਤੇਰਾ ਦਰ ਫੜਿਆ, ਮੈਂ ਤੇਰੇ ਦਰ ਤੇ ਢੱਠਾ ਹੁਣ। ਤੇ ਬਾਂਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਵਾਹਿਗੁਰੂ, ਜੇ ਤੂੰ ਮੈਨੂੰ ਆਸਰਾ ਦਿੱਤਾ, ਮੇਰੀ ਬਾਂਹ ਫੜੀ ਆ ਨਾ, ਮੈਨੂੰ ਆਪਣੇ ਦਰ ਤੇ ਲਿਆਇਆ ਕਿਰਪਾ ਕਰਕੇ, ਤਾਂ ਹੁਣ ਬਾਂਹ ਫੜੇ ਦੀ ਲਾਜ ਵੀ ਤੂੰ ਹੀ ਰੱਖੀਂ। ਹੁਣ ਭਾਵ ਕਿ ਮੈਨੂੰ ਥਿੜਕਣ ਨਾ ਦੇਵੀਂ, ਐਸਾ ਮੌਕਾ ਨਾ ਆਵੇ ਵੀ ਮੈਂ ਮੁੜ ਕੇ ਤੇਰਾ ਦਰ ਛੱਡ ਕੇ ਕਿਸੇ ਦੇਵੀ ਦੇਵਤਿਆਂ ਦੇ ਜਾਂ ਹੋਰ ਮੜ੍ਹੀਆਂ ਮਸਾਣੀਆਂ ਤੇ ਜਾਂ ਦੂਜੇ ਤੀਜੇ ਜੜਿਆਂ ਜਠੇਰਿਆਂ ਦੇ, ਤਾਂ ਹੋਰ ਜਿਹੜੇ ਆਪ ਦੁਨੀਆ ਤੋਂ ਚੱਲ ਵਸੇ ਆ, ਮੈਂ ਉਹਨਾਂ ਦੇ ਪਿੱਛੇ ਚੱਲ ਕੇ ਤਾਂ ਮੈਂ ਕੋਈ ਆਸ ਪੁਰਾਉਣ ਦੀ ਕੋਸ਼ਿਸ਼ ਕਰਾਂ, ਕੋਈ ਉਹਨਾਂ ਤੋਂ ਮੰਗਦਾ ਫਿਰਾਂ। ਆਖਣ ਲੱਗੇ ਨਾ, ਸਗਲ ਦੁਆਰ ਕੋ ਛਾਡਿ ਕੇ ਗਹਿਓ ਤੁਹਾਰੋ ਦੁਆਰ, ਬਾਂਹ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੇ ਵਾਹਿਗੁਰੂ, ਮੈਂ ਤੇਰਾ ਦਾਸ ਹਾਂ, ਤੂੰ ਹੁਣ ਮੇਰੀ ਬਾਂਹ ਫੜੇ ਦੀ ਲਾਜ, ਇੱਜ਼ਤ ਪੱਤ ਤੂੰ ਹੀ ਰੱਖੀਂ, ਭਾਵ ਕਿ ਮੈਨੂੰ ਕਿਸੇ ਹੋਰ ਦਰ ਤੇ ਨਾ ਹੁਣ ਜਾਣਾ ਪਵੇ। ਇਸੇ ਗੱਲ ਨੂੰ ਫਰੀਦ ਸਾਹਿਬ ਨੇ ਆਪਣੇ ਲਫ਼ਜ਼ਾਂ ਵਿੱਚ ਆਖਿਆ, ਆਪਣੇ ਤਰੀਕੇ ਨਾਲ ਆਖਿਆ। ਆਖਣ ਲੱਗੇ, ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈ ਰਖਸੀ ਤਾਂ ਜੀਉ ਸਰੀਰੋਂ ਲੇਹ। ਕਿੰਨੀ ਵੱਡੀ ਗੱਲ ਆਖੀ ਫਰੀਦ ਸਾਹਿਬ ਨੇ। ਆਖਣ ਲੱਗੇ, ਫਰੀਦਾ, ਬਾਰ ਪਰਾਇਐ ਬੈਸਣਾ, ਕਿਸੇ ਹੋਰ ਦੇ ਦਰ ਤੇ, ਬਾਰ, ਬਾਰ ਮਤਲਬ ਦਰਵਾਜ਼ਾ, ਪਰਾਇਆ ਮਤਲਬ ਕਿਸੇ ਹੋਰ ਦਾ। ਹੇ ਅੱਲਾ, ਹੇ ਵਾਹਿਗੁਰੂ, ਮੈਂ ਤੇਰੇ ਦਰ ਤੇ ਢੱਠਾ ਆਂ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ। ਮੈਂ ਤੇਰੇ ਦਰ ਤੇ ਢੱਠਾ ਆਂ, ਮੈਂ ਤੇਰਾ ਦਰ ਫੜਿਆ। ਹੁਣ ਵਾਹਿਗੁਰੂ, ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ। ਹੇ ਵਾਹਿਗੁਰੂ, ਇਦਾਂ ਦਾ, ਹੇ ਅੱਲਾ, ਇਦਾਂ ਦਾ ਨਾ ਮੇਰੇ ਉੱਤੇ ਵਕਤ ਆਵੇ ਵੀ ਮੈਂ ਕਿਸੇ ਹੋਰ ਦੇ ਦਰ ਤੇ ਜਾਣਾ ਪੈ ਜਾਵੇ ਮੈਨੂੰ ਮੰਗਣ ਵਾਸਤੇ। ਆਖਣ ਲੱਗੇ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰੋਂ ਲੇਹ। ਵਾਹਿਗੁਰੂ, ਜੇ ਇਦਾਂ ਦਾ ਕੌਤਕ ਵਰਤ ਵੀ ਜਾਵੇ, ਵੀ ਮੇਰਾ ਮਨ ਡਾਵਾਂਡੋਲ ਹੋ ਜਾ, ਮੈਂ ਕਿਸੇ ਦੂਜੇ ਪਾਸੇ ਜਾਣ ਦੀ ਸੋਚ ਲਵਾਂ ਜਾਂ ਤੁਰ ਪਵਾਂ ਕਿਸੇ ਦੂਜੇ ਦਰ ਤੇ ਜਾਣ ਤੋਂ, ਤਾਂ ਵਾਹਿਗੁਰੂ, ਉਸ ਦਰ ਤੇ ਪਹੁੰਚਣ ਤੋਂ ਪਹਿਲਾਂ ਮੇਰੇ ਸਰੀਰ ਵਿੱਚੋਂ ਜਾਨ ਕੱਢ ਲਈਂ, ਜੀਉ ਸਰੀਰੋਂ ਲੇਹਿ, ਮੇਰੇ ਸਰੀਰ ਚੋਂ ਜਾਨ ਕੱਢ ਲਵੀਂ, ਮੈਨੂੰ ਮਾਰ ਦੇਵੀਂ, ਪਰ ਮੈਨੂੰ ਕਿਸੇ ਹੋਰ ਦੇ ਦਰ ਤੇ ਨਾ ਪਹੁੰਚਣ ਦੇਈਂ। ਵਾਹਿਗੁਰੂ, ਵਾਹਿਗੁਰੂ। ਇੰਨਾ ਯਕੀਨ ਹੈ ਸਾਨੂੰ? ਇੰਨਾ ਯਕੀਨ ਹੈ? ਰੋਜ਼ ਚੌਪਈ ਸਾਹਿਬ 'ਚ ਪੜ੍ਹਦੇ ਹਾਂ, ਤੁਮਹਿ ਛਾਡਿ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਹੇ ਵਾਹਿਗੁਰੂ, ਮੈਂ ਤੈਨੂੰ ਛੱਡ ਕੇ ਕਿਸੇ ਹੋਰ ਨੂੰ ਨਹੀਂ ਧਿਆਉਣਾ। ਜਿਹੜਾ ਵਰ ਵੀ, ਭਾਵ ਜਿਹੜੀ ਅਸੀਸ, ਜਿਹੜਾ ਸੁੱਖ ਚਾਹੀਦਾ ਹੋਇਆ ਨਾ, ਮੈਂ ਤੇਰੇ ਕੋਲੋਂ ਪਾਉਣਾ ਆ, ਮੈਂ ਤੇਰੇ ਤੋਂ ਲੈਣਾ ਆ, ਮੈਂ ਹੋਰ ਕਿਤੇ ਨਹੀਂ ਜਾਣਾ। ਇਸ ਕਰਕੇ ਇਸ ਗੱਲ ਨੂੰ ਜਿੱਲੇ ਬਾਣੀ ਪੜ੍ਹਦੇ ਆ ਜਾਂ ਦੋਹਰਾ ਪੜ੍ਹ ਰਹੇ ਹੁੰਨੇ ਜਾਂ ਕੋਈ ਵੀ ਗੁਰਬਾਣੀ ਪੜ੍ਹਦੇ ਆ, ਬਚਨ ਪੜ੍ਹਦੇ ਮਹਾਰਾਜ ਦਾ, ਉਹਨੂੰ ਆਪਣੇ ਆਪ ਨੂੰ ਵਿੱਚ ਸ਼ਾਮਲ ਕਰਕੇ ਪੜ੍ਹੀਏ। ਇਹ ਮੈਂ ਕਹਿ ਰਿਹਾ ਆ ਕਿ ਸਗਲ ਦੁਆਰ ਕਉ ਛਾਡਿ ਕੇ ਗਹਿਓ ਤੁਹਾਰੋ ਦੁਆਰ, ਬਾਂਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮੈਨੂੰ ਫਰੀਦ ਸਾਹਿਬ ਦਾ ਬਚਨ ਚੇਤੇ ਆ ਗਿਆ, ਇੰਨਾ ਨਿਸ਼ਚਾ ਉਹਨਾਂ ਦਾ। ਕਹਿੰਦੇ ਨੇ, ਬਿਰਧ ਸਰੀਰ ਆ, ਪੁਰਾਤਨ ਸਮੇਂ ਬਿਰਧ ਸਰੀਰ ਸੀਗਾ ਤੇ ਥੋੜ੍ਹਾ ਚੱਲਣ ਨੂੰ ਤਕਲੀਫ ਸੀਗੀ। ਤੇ ਕਿਸੇ ਸ਼ਰਧਾਲੂ ਨੇ ਨਾ ਬਹੁਤ ਹੀ ਵਧੀਆ ਖੂੰਟੀ ਲਿਆ ਕੇ ਬਣਾ ਕੇ ਦਿੱਤੀ, ਬਹੁਤ ਹੀ ਹਾਲੇ ਦੀ ਕੀਮਤੀ ਖੂੰਟੀ ਦਿੱਤੀ ਲਿਆ ਕੇ। ਤੇ ਮਹਾਂਪੁਰਖਾਂ ਨੇ ਉਹ ਖੂੰਟੀ ਫੜੀ ਤੇ ਆਪਣੇ ਆਸਣ ਤੋਂ ਉੱਠ ਕੇ ਤਾਂ ਦੋ ਕੁ ਪੈਰ ਹੀ ਚੱਲੇ ਹੋਣਗੇ ਖੂੰਟੀ ਦਾ ਆਸਰਾ ਲੈ ਕੇ, ਤੇ ਖੂੰਟੀ ਵਗਾਹ ਕੇ ਮਾਰੀ। ਤੇ ਸੇਵਕਾਂ ਨੇ ਪੁੱਛਿਆ, ਮਹਾਂਪੁਰਖੋ, ਖੂੰਟੀ ਕਾਹਤੇ ਸਿੱਟ ਦਿੱਤੀ? ਤੇ ਆਖਣ ਲੱਗੇ, ਗੁਰਮੁਖੋ, ਸਾਰੀ ਜ਼ਿੰਦਗੀ ਅੱਲਾ ਦੇ ਭਰੋਸੇ ਤੁਰੇ ਆਂ, ਸਾਰੀ ਜ਼ਿੰਦਗੀ ਅੱਲਾ ਦਾ ਆਸਰਾ ਲੈ ਕੇ ਤੁਰੇ ਆਂ, ਤੇ ਹੁਣ ਉਹਨੂੰ ਅੱਲਾ ਨੂੰ ਮਿਲਣ ਦਾ ਸਮਾਂ ਆ, ਹੁਣ ਅੱਲਾ ਤੱਕ ਪਹੁੰਚ ਦਾ ਸਮਾਂ ਆ, ਤੇ ਹੁਣ ਆਪਾਂ ਅੱਲਾ ਨੂੰ ਛੱਡ ਕੇ ਤਾਂ ਖੂੰਟੀ ਦਾ ਆਸਰਾ ਲੈ ਲਈਏ। ਸੋ ਇਸ ਕਰਕੇ ਸਾਨੂੰ ਇਹ ਮਹਾਂਪੁਰਖਾਂ ਦੇ, ਇਹ ਗੁਰੂ ਸਾਹਿਬਾਨ ਦੇ, ਭਗਤ ਸਾਹਿਬਾਨ ਦੇ ਬਚਨਾਂ ਤੋਂ, ਉਹਨਾਂ ਦੇ ਜੀਵਨ ਦੇ ਗੁਜ਼ਾਰੇ ਦਾ ਜਿਹੜਾ ਰਾਹ ਆ, ਜਿਹੜਾ ਉਹਨਾਂ ਦਾ ਗੁਰਮਤਿ ਗਾਡੀ ਰਾਹ ਆ, ਉਹਦੇ ਤੇ ਚੱਲਦਿਆਂ ਹੋਇਆਂ ਸਾਨੂੰ ਨਿਸ਼ਚਾ, ਭਰੋਸਾ ਸਿਰਫ ਔਰ ਸਿਰਫ ਅਕਾਲ ਪੁਰਖ ਤੇ ਰੱਖਣਾ ਚਾਹੀਦਾ। ਹੋਰ ਕਿਤੇ ਵੀ ਦੂਜੇ ਤੀਜੇ, ਦਾਏਂ ਬਾਏਂ, ਖੱਬੇ ਸੱਜੇ ਨਹੀਂ ਦੇਖਣਾ ਚਾਹੀਦਾ, ਚਾਹੇ ਕੁੱਲਾ ਰੀਤ ਕੋਈ ਵੀ ਚੱਲੀ ਆਉਂਦੀ ਹੋਵੇ, ਚਾਹੇ ਪੁਰਾਤਨ ਸਮੇਂ ਤੋਂ ਬੁੱਢੇ ਬਜ਼ੁਰਗ ਕਿਸੇ ਕੁਛ ਵੀ ਮਾਨਤਾ ਕਰਦੇ ਆਉਂਦੇ ਹੋਣ। ਸਾਨੂੰ ਭਾਈ ਤੀਰਥੇ ਵਾਂਗੂ, ਭਾਈ ਮੰਝ ਵਾਂਗੂ ਸਿੱਖੀ ਤਾਂ ਪ੍ਰਾਪਤ ਹੋਣੀ ਆ ਜੇ ਪਹਿਲੀ ਛੱਡਾਂਗੇ। ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਮਹਾਰਾਜ ਨੇ ਆਖਿਆ ਸੀ ਨਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਸੋ ਸਾਨੂੰ ਵੀ ਸਾਰੀਆਂ ਸਿੱਖੀਆਂ ਛੱਡ ਕੇ ਸਿਰਫ ਔਰ ਸਿਰਫ ਅਕਾਲ ਪੁਰਖ ਦੀ, ਗੁਰੂ ਦੀ ਸਿੱਖੀ ਅਖਤਿਆਰ ਕਰਨੀ ਚਾਹੀਦੀ ਆ, ਧਾਰਨ ਕਰਨੀ ਚਾਹੀਦੀ ਆ, ਤੇ ਤਾਂ ਬੇੜਾ ਪਾਰ ਹੋ ਸਕਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।